ਤੋ ਸਾਡੇ ਜੀਵਨ 'ਚ ਕੋਈ ਵੀ ਚੀਜ਼ ਪੱਕੀ ਨਹੀਂ ਰਹਿੰਦੀ। ਐਸਾ ਨਹੀਂ ਕੋਈ ਵੀ ਕਹਿ ਸਕਦਾ ਕਿ ਬੰਦਾ ਸਦਾ ਭਲਾ ਰਹੇਗਾ, ਨਾ। ਤੇ ਕੋਈ ਇਹ ਵੀ ਨਹੀਂ ਕਹਿ ਸਕਦਾ ਕਿ ਇਹ ਬੰਦਾ ਸਦਾ ਬੁਰਾ ਰਹੇਗਾ। ਇਹ ਬੁਰਾ ਭਲਾ ਸਾਡੇ ਜੀਵਨ 'ਚ ਚੱਲਦਾ ਰਹਿੰਦਾ ਹੈ। ਇਸੇ ਕਰਕੇ ਗੁਰਦੇਵ ਕਹਿੰਦੇ, ਗੱਲ ਨੂੰ ਧਿਆਨ 'ਚ ਲੈ ਲਿਓ ਕਿ ਕਦੀ ਵੀ ਕਿਸੇ ਬੰਦੇ ਦੇ ਲਈ ਤੁਸੀਂ ਆਪਣੇ ਮਨ ਦੇ ਅੰਦਰ ਇੱਕੋ ਤਰ੍ਹਾਂ ਦੀ ਧਾਰਨਾ ਨਹੀਂ ਬਣਾਉਣੀ। ਕਈ ਵਾਰੀ ਆਪਾਂ ਦੇਖਦੇ ਹਾਂ ਬੰਦਾ ਬੁਰਾ ਹੈ ਤਾਂ ਪੱਕਾ ਫਿਕਸ ਕਰ ਲੈਂਦੇ ਹਾਂ ਅਸੀਂ ਆਪਣੇ ਅੰਦਰ, ਇਹ ਬੁਰਾ ਹੀ ਹੈ ਬਈ, ਇਹ ਮਾੜਾ ਹੀ ਹੈ, ਖੋਟਾ ਹੀ ਹੈ। ਤੇ ਕਈ ਵਾਰੀ ਐਸਾ ਹੁੰਦਾ ਕਿ ਅਸੀਂ ਕਿਸੇ ਬੰਦੇ ਨੂੰ ਭਲਾ ਸਮਝ ਲੈਂਦੇ ਹਾਂ। ਵੈਸੇ ਬਹੁਤ ਘੱਟ ਹੁੰਦਾ ਭਲਾ ਅਸੀਂ ਸਮਝਦੇ ਕਿਸੇ ਨੂੰ ਨਹੀਂ ਹੈਗੇ। ਬੁਰਾ ਭਾਵੇਂ ਸਾਰੀ ਦੁਨੀਆ ਨੂੰ ਸਮਝੀ ਜਾਈਏ, ਪਰ ਭਲਾ ਦੇਖਣ ਦੇ ਲਈ ਸਾਡੇ 'ਚ ਵੀ ਥੋੜ੍ਹਾ ਬਹੁਤਾ ਅੰਸ਼ ਭਲੇ ਦਾ ਹੋਣਾ ਚਾਹੀਦਾ ਨਾ। ਹੋਵੇਗਾ ਤੇ ਅਸੀਂ ਦੂਜੇ 'ਚ ਥੋੜ੍ਹਾ ਬਹੁਤਾ ਭਲਾ ਦੇਖ ਸਕਦੇ ਹਾਂ। ਕਈ ਵਾਰੀ ਨਹੀਂ, ਬਹੁਤ ਵਾਰੀ ਅਸੀਂ ਲੋਕਾਂ ਨੂੰ ਜੈਸਾ ਅਸੀਂ ਆਪਣੇ ਮਨ ਦੇ ਅੰਦਰ ਧਾਰਨਾ ਬਣਾਈ ਹੁੰਦੀ ਹੈ, ਉਹਨੂੰ ਪੱਕਿਆਂ ਕਰ ਲੈਂਦੇ ਹਾਂ ਵੀ ਇਹ ਬੰਦਾ ਪੱਕਾ ਹੈ, ਐਸਾ ਹੀ ਹੈ। ਔਰ ਕਈ ਵਾਰੀ ਤੇ ਮੈਂ ਬੇਨਤੀ ਕਰਦਾ ਹੁੰਦਾ ਕਿ ਅਸੀਂ ਬੰਦੇ ਨੂੰ ਜਾਣਦੇ ਵੀ ਨਹੀਂ ਹੁੰਦੇ, ਉਹਦੇ ਨਾਲ ਕੋਈ ਸਾਡਾ ਨਾਤਾ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਮਿੱਤਰਤਾ ਨਹੀਂ, ਕੋਈ ਦੁਸ਼ਮਣੀ ਵੀ ਨਹੀਂ। ਤੁਸੀਂ ਸਫ਼ਰ ਕਰਦੇ ਸੀ ਪਏ, ਤੁਹਾਡੀ ਨਜ਼ਰ ਉਸ ਬੰਦੇ ਤੇ ਪੈ ਗਈ, ਤੁਸੀਂ ਮਨ ਹੀ ਮਨ ਇੱਕ ਧਾਰਨਾ ਬਣਾ ਲੈਂਦੇ ਹੋ ਵੀ ਬੰਦਾ ਸ਼ਕਲ ਕਰਕੇ ਚੋਰ ਲੱਗਦਾ ਹੈ, ਇਹ ਤੇ ਦੇਖਣ ਨੂੰ ਹੀ ਚੋਰ ਲੱਗਦਾ ਹੈ। ਅਸੀਂ ਉਹਨੂੰ ਮਿਲੇ ਪਹਿਲੀ ਵਾਰੀ ਆ, ਮਿਲੇ ਵੀ ਨਹੀਂ ਅਜੇ, ਦੇਖਿਆ ਹੀ ਹੈ, ਦੇਖਦਿਆਂ ਸਾਰ ਧਾਰਨਾ ਬਣਾ ਲਈ ਕਿ ਇਹ ਬੰਦਾ ਤੇ ਚੋਰ ਲੱਗਦਾ ਹੈ ਸ਼ਕਲ ਤੋਂ, ਇਹ ਬੰਦਾ ਸ਼ਕਲ ਤੋਂ ਹੀ ਬਹੁਤ ਬੁਰਾ ਲੱਗਦਾ ਹੈ, ਮਾੜਾ ਲੱਗਦਾ ਹੈ। ਮਨ ਦੇ ਅੰਦਰ ਪੱਕਾ ਕਰ ਲਿਆ। ਪਹਿਲੀ ਗੱਲ ਇਹ ਧਿਆਨ ਰੱਖਣੀ ਹੈ, ਕਦੀ ਵੀ ਪੂਰਬ ਅਨੁਮਾਨ ਨਹੀਂ ਲਾਣਾ ਕਿਸੇ ਦੇ ਲਈ ਵੀ। ਦੇਖਦਿਆਂ ਸਾਰ ਤੁਸੀਂ ਕਿਸੇ ਦੇ ਬਾਰੇ ਕੀ ਕਹਿ ਸਕਦੇ ਹੋ? ਕੁਝ ਵੀ ਨਹੀਂ ਕਹਿ ਸਕਦੇ। ਪਰ ਆਪਾਂ ਦੇਖਦਿਆਂ ਸਾਰ ਹੀ ਆਪਣੇ ਅੰਦਰ ਕਿਆਸ ਰਾਈਆਂ ਲਾਣੀਆਂ ਸ਼ੁਰੂ ਕਰ ਦਿੰਦੇ ਹਾਂ, ਐਸਾ ਹੋਏਗਾ, ਐਸਾ ਹੋਏਗਾ, ਐਸਾ ਹੋਏਗਾ। ਔਰ ਕਈ ਵਾਰੀ ਤੇ ਪੱਕਾ ਹੀ ਬਣਾ ਲੈਂਦੇ ਹਾਂ ਵੀ ਇਹ ਬੰਦਾ ਐਸਾ ਹੀ ਹੈ।
ਪਾਤਸ਼ਾਹ ਸਾਨੂੰ ਇੱਕ ਸਮਝ ਦਿੰਦੇ ਨੇ, ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਕਿ ਕੋਈ ਵੀ ਬੰਦਾ ਥਿਰ ਨਹੀਂ ਰਹਿ ਸਕਦਾ ਇੱਕ ਥਾਂ ਤੇ, ਮਨ ਦੇ ਤਲ ਤੇ ਬਦਲਦਾ ਰਹਿੰਦਾ ਹੈ। ਚੋਰ ਸਾਧੂ, ਚੋਰ ਸਾਧੂ, ਬੁਰਾ ਭਲਾ, ਚੰਗਾ ਮੰਦਾ, ਇਹ ਚੱਲਦਾ ਰਹਿੰਦਾ ਹੈ। ਇੱਕ ਸਮਾਂ ਐਸਾ ਹੁੰਦਾ ਹੈ, ਇੱਕ ਵਕਤ ਐਸਾ ਹੁੰਦਾ, ਅੱਗੇ ਚੱਲ ਕੇ ਆਪਾਂ ਗੱਲ ਕਰਾਂਗੇ, ਕਿ ਬੰਦਾ ਇੱਕ ਥਾਂ ਤੇ ਟਿਕ ਜਾਂਦਾ ਹੈ, ਬਸ ਉਹਦੇ ਜੀਵਨ 'ਚ ਕੋਈ ਬਦਲਾਵ ਨਹੀਂ ਹੁੰਦਾ, ਫਿਰ ਪੱਕਾ ਉੱਥੇ ਹੀ ਰੁਕ ਜਾਂਦਾ ਹੈ। ਪਰ ਬਹੁਤਾਤ ਦੇ ਅੰਦਰ ਸਾਡੇ ਸਾਰਿਆਂ ਦੇ ਜੀਵਨ 'ਚ ਮਨ ਦੇ ਤਲ ਤੇ ਤਬਦੀਲੀ ਚੱਲਦੀ ਰਹਿੰਦੀ ਹੈ। ਗੌਤਮ ਬੁੱਧ ਕਿਸੇ ਸ਼ਹਿਰ 'ਚ ਰੁਕੇ, ਉਹਨਾਂ ਦੇ ਨਾਲ ਉਹਨਾਂ ਦੇ ਚੇਲੇ ਵੀ ਸਨ। 3 ਮਹੀਨੇ ਇੱਕ ਹੀ ਜਗ੍ਹਾ ਤੇ ਰੁਕਣਾ ਸੀ, ਇਸੇ ਕਰਕੇ ਸਾਰੇ ਨਗਰ ਦੇ ਲੋਕ ਇਕੱਤਰ ਹੋਏ ਸਨ ਤੇ ਸਭ ਨੂੰ ਇਹ ਚਾਹਨਾ ਸੀ ਕਿ ਗੌਤਮ ਬੁੱਧ ਉਹਨਾਂ ਦੇ ਘਰ ਰੁਕਣ 3 ਮਹੀਨੇ, ਪਰ ਉਹ ਤੇ ਇੱਕ ਦੇ ਘਰ ਹੀ ਰੁਕ ਸਕਦੇ ਸਨ। ਤੋ ਗੌਤਮ ਬੁੱਧ ਨੇ ਕਿਹਾ ਕਿ ਜਿੰਨੇ ਮੇਰੇ ਨਾਲ ਨੇ, ਤੁਸੀਂ ਕਿਸੇ ਨੂੰ ਵੀ ਆਪਣੇ ਘਰ ਰੱਖ ਸਕਦੇ ਹੋ 3 ਮਹੀਨੇ। ਸਭ ਨੇ ਚੁਣ ਲਿਆ ਵੀ ਆ ਮੇਰੇ ਘਰ ਰਹੇਗਾ, ਮੇਰੇ ਘਰ ਰਹੇਗਾ। ਉੱਥੇ ਹੀ ਇੱਕ ਵੇਸ਼ਵਾ ਵੀ ਸੀ, ਉਹਨੇ ਵੀ ਇੱਕ ਬੰਦੇ ਨੂੰ ਚੁਣਿਆ ਜਿਸ ਦਾ ਨਾਮ ਸੀ ਆਨੰਦ, ਜੋ ਮਹਾਤਮਾ ਬੁੱਧ ਦੇ ਚਚੇਰੇ ਭਰਾ ਵੀ ਸਨ। ਉਹ ਕਹਿਣ ਲੱਗੀ ਕਿ ਮੈਂ ਤੇ ਇਹਨੂੰ ਆਪਣੇ ਘਰ ਰੱਖਾਂਗੀ। ਹੁਣ ਜਦੋਂ ਉਹਨੇ ਕਿਹਾ ਨਾ ਵੀ ਮੈਂ ਇਹਨੂੰ ਆਪਣੇ ਘਰ ਰੱਖਾਂਗੀ, ਇੱਧਰੋਂ ਗੌਤਮ ਬੁੱਧ ਦੇ ਵੱਲੋਂ ਆਨੰਦ ਦੇਖਦਾ, ਕਿਉਂਕਿ ਉਹਨੂੰ ਵੀ ਪਤਾ ਹੁੰਦਾ ਹੈ ਕਿ ਇਹ ਕੌਣ ਹੈ ਜੋ ਮੈਨੂੰ ਕਹਿ ਰਹੀ ਹੈ ਆਪਣੇ ਘਰ ਰੁਕਣ ਵਾਸਤੇ। ਅਜੋ ਦੇਖਦਾ ਹੀ ਉੱਧਰੋਂ ਲੋਕਾਂ ਦੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਇਹ ਵੇਸ਼ਵਾ ਹੈ, ਇਹਦੇ ਘਰ ਆਨੰਦ ਨਹੀਂ ਰੁਕ ਸਕਦਾ, ਅਸੀਂ ਆਪਣੇ ਘਰ ਰੱਖਾਂਗੇ, ਇਹ ਨਹੀਂ ਆਪਣੇ ਘਰ ਰੱਖ ਸਕਦੀ। ਗੌਤਮ ਬੁੱਧ ਨੇ ਹਾਮੀ ਭਰੀ ਵੀ ਤੂੰ ਇਹਦੇ ਘਰ ਰੁਕ। ਉਹ ਸਾਰੇ ਲੋਕਾਂ ਨੇ ਕਿਹਾ ਕਿ ਨਹੀਂ ਮਹਾਤਮਾ ਜੀ, ਇਹ ਤੇ ਵੇਸ਼ਵਾ ਹੈ, ਇਹ ਖੁਦ ਭ੍ਰਿਸ਼ਟ ਹੋਈ ਹੋਈ ਹੈ, ਇਹਦਾ ਜੀਵਨ ਭ੍ਰਿਸ਼ਟਿਆ ਹੋਇਆ ਹੈ, ਆਪ ਪਤਿਤ ਹੈ, ਪਾਪਣ ਹੈ, ਇਹ ਇਹਦੇ ਘਰ ਜਾ ਕੇ ਰੁਕੇਗਾ, ਇਹ ਵੀ ਪਾਪੀ ਹੋ ਜਾਏਗਾ।
ਤੋ ਕਹਿੰਦੇ ਗੌਤਮ ਨੇ ਇਹ ਗੱਲ ਕਹੀ ਕਿ ਜੇਕਰ ਐਸੀ ਗੱਲ ਹੈ ਨਾ ਵੀ ਇਹਦੇ ਘਰ ਜਾਇਆਂ ਜੇ ਆਨੰਦ ਪਾਪੀ ਹੋ ਜਾਂਦਾ ਹੈ, ਤੇ ਫਿਰ ਮੈਂ ਵੀ ਇਹਦੇ ਘਰ ਰੁਕਾਂਗਾ। ਹੁਣ ਸਾਰੇ ਪਿੰਡ 'ਚ ਚਰਚਾ ਸ਼ੁਰੂ ਹੋ ਗਈ। ਕਹਿਣ ਲੱਗੇ ਚੇਲਾ ਤੇ ਗਿਆ ਹੀ ਗਿਆ ਸੀ, ਗੁਰੂ ਵੀ ਗਿਆ। ਚੇਲਾ ਗਿਆ ਸੀ, ਗੁਰੂ ਵੀ ਗਿਆ। ਹੁਣ ਇਸ ਮੁੱਦੇ ਤੇ ਚਰਚਾ ਜਿਹੜੀ ਹੈ ਉਹ ਉਹਦੇ 'ਚ ਰਸ ਹੈ ਔਰ ਹਰੇਕ ਬੰਦਾ ਉਹ ਰਸ ਗੱਲਾਂ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦਾ ਹੈ। ਸਾਰੇ ਪਿੰਡ 'ਚ ਰੌਲਾ ਪੈ ਗਿਆ, ਗੱਲਾਂ ਹੋਣ ਲੱਗ ਪਈਆਂ ਕਿ ਇਹ ਗਿਆ, ਇਹ ਖਤਮ ਹੈ, ਇਹ ਕਾਹਦਾ ਗੁਰੂ ਹੈ ਹੁਣ। 3 ਮਹੀਨੇ ਲੋਕਾਂ ਨੇ ਗੱਲਾਂ ਕੀਤੀਆਂ, ਪਰ ਮਹਾਤਮਾ ਨੇ ਆਪਣਾ ਨਿਰਣਾ ਨਹੀਂ ਬਦਲਿਆ। ਔਰ ਇਹ ਗੱਲ ਚੇਤੇ ਰੱਖਿਓ, ਜਦੋਂ ਤੁਸੀਂ ਠੀਕ ਹੋ, ਤੁਸੀਂ ਆਪਣੀਆਂ ਨਜ਼ਰਾਂ 'ਚ ਠੀਕ ਹੋ, ਤੁਸੀਂ ਸਹੀ ਹੋ, ਭਾਵੇਂ ਸਾਰੀ ਦੁਨੀਆ ਤੁਹਾਡੀ ਖਿਲਾਫਤ ਕਰਦੀ ਰਹੇ, ਤੁਹਾਨੂੰ ਗਲਤ ਕਹਿੰਦੀ ਰਹੇ, ਕੋਈ ਫਰਕ ਨਹੀਂ ਪੈਣਾ। ਤੇ ਫਰਕ ਉਸ ਦਿਨ ਵੀ ਨਹੀਂ ਪੈਣਾ ਜਿੱਦਣ ਤੁਸੀਂ ਗਲਤ ਹੋ ਤੇ ਸਾਰੀ ਦੁਨੀਆ ਤੁਹਾਨੂੰ ਠੀਕ ਕਹਿ ਰਹੀ ਹੈ। ਫਰਕ ਉਦਣ ਵੀ ਨਹੀਂ ਪੈਂਦਾ। ਤੁਸੀਂ ਗਲਤ ਹੋ ਤੇ ਗਲਤ ਹੀ ਹੋ, ਭਾਵੇਂ ਸਾਰੀ ਦੁਨੀਆ ਤੁਹਾਨੂੰ ਠੀਕ ਕਹਿੰਦੀ ਰਹੇ। ਤੁਸੀਂ ਸਹੀ ਹੋ ਤੇ ਸਹੀ ਹੋ, ਬੇਸ਼ੱਕ ਸਾਰੀ ਦੁਨੀਆ ਤੁਹਾਨੂੰ ਗਲਤ ਕਹਿੰਦੀ ਰਹੇ। ਇਸੇ ਕਰਕੇ ਕਦੀ ਵੀ ਦੂਜਿਆਂ ਦੀਆਂ ਅੱਖਾਂ 'ਚ ਨਾ ਦੇਖੋ। ਅਸੀਂ ਹਮੇਸ਼ਾ ਆਪਣੀ ਇਮੇਜ ਨੂੰ ਦੂਜਿਆਂ ਦੀਆਂ ਅੱਖਾਂ 'ਚ ਦੇਖਦੇ ਹਾਂ ਵੀ ਦੂਜਾ ਮੇਰੇ ਬਾਰੇ ਕੀ ਸੋਚਦਾ ਹੈ। ਆਪਣੀਆਂ ਅੱਖਾਂ 'ਚ ਦੇਖੋ, ਦੂਜੇ ਦੀਆਂ ਅੱਖਾਂ 'ਚ ਪ੍ਰਵਾਨ ਚੜ੍ਹਨ ਦੀ ਜ਼ਰੂਰਤ ਨਹੀਂ ਹੈ। ਉਹ ਕਰੋ ਜੋ ਤੁਹਾਡੀਆਂ ਅੱਖਾਂ 'ਚ ਪ੍ਰਵਾਨ ਹੈ। ਜਿੱਦਣ ਤੁਸੀਂ ਆਪਣੀਆਂ ਅੱਖਾਂ 'ਚ ਪ੍ਰਵਾਨ ਪੈ ਗਏ, ਉਦਣ ਸਭ ਦੀਆਂ ਅੱਖਾਂ 'ਚ ਪ੍ਰਵਾਨ ਪੈ ਜਾਣਾ ਹੈ। ਪਰ ਜੇਕਰ ਤੁਸੀਂ ਆਪਣੀਆਂ ਅੱਖਾਂ 'ਚ ਪ੍ਰਵਾਨ ਨਹੀਂ ਪਏ, ਦੂਜੇ ਦੀਆਂ ਅੱਖਾਂ 'ਚ ਕਿਵੇਂ ਪ੍ਰਵਾਨ ਚੜ੍ਹ ਜਾਓਗੇ? ਪਖੰਡ ਕਰਾਂਗੇ, ਭੇਖ ਕਰਾਂਗੇ, ਭੇਖ ਕਰਨਾ ਪਏਗਾ। ਦੂਜੇ ਦੀਆਂ ਨਜ਼ਰਾਂ 'ਚ ਪ੍ਰਵਾਨ ਪੈਣ ਦੇ ਲਈ ਭੇਖ ਕਰਨਾ ਪੈਂਦਾ ਹੈ। ਉਹ ਬੰਦਾ ਭੇਖੀ ਹੋ ਜਾਂਦਾ ਫਿਰ। ਕਿਉਂ? ਕਿਉਂਕਿ ਅਗਰ ਮੈਂ ਠੀਕ ਨਹੀਂ ਹਾਂ, ਗਲਤ ਹਾਂ, ਤੁਹਾਡੀਆਂ ਨਜ਼ਰਾਂ 'ਚ ਸਹੀ ਹੋਣਾ ਚਾਹੁੰਦਾ, ਤੇ ਫਿਰ ਮੈਂ ਕੀ ਕਰਾਂਗਾ? ਭੇਖ ਕਰਾਂਗਾ, ਪਖੰਡ ਕਰਾਂਗਾ। ਇਹਨੂੰ ਤੇ ਮਹਾਰਾਜ ਭੇਖ ਕਹਿੰਦੇ ਨੇ। ਪਾਤਸ਼ਾਹ ਕਹਿੰਦੇ, ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਦੂਜਿਆਂ ਦੀਆਂ ਨਜ਼ਰਾਂ 'ਚ ਠੀਕ ਹੋਣਾ, ਠੀਕ ਦਿਸਣਾ ਮਾਇਨੇ ਨਹੀਂ ਰੱਖਦਾ। ਤੁਸੀਂ ਠੀਕ ਬਣ ਜਾਓ, ਵਿਖਾਵੇ ਦੀ ਜ਼ਰੂਰਤ ਹੀ ਨਹੀਂ ਰਹਿਣੀ। ਅਗਰ ਤੁਸੀਂ ਸਹੀ ਹੋ ਤੇ ਤੁਹਾਨੂੰ ਸਹੀ ਬਣਨ ਦੀ ਜ਼ਰੂਰਤ ਹੀ ਨਹੀਂ। ਜਿਹੜਾ ਹੀਰਾ ਹੈ ਉਹਨੂੰ ਹੀਰਾ ਬਣਨ ਦੀ ਜ਼ਰੂਰਤ ਥੋੜ੍ਹਾ ਹੁੰਦੀ ਹੈ।
ਉਸ ਦਿਨ ਜ਼ਰੂਰਤ ਪਏਗੀ ਜਿਸ ਦਿਨ ਤੁਹਾਨੂੰ ਲੱਗੇਗਾ ਕਿ ਮੈਂ ਸਹੀ ਨਹੀਂ ਹਾਂ, ਮੈਂ ਸਹੀ ਦਿਸਣਾ ਹੈ। ਸਹੀ ਦਿਸਣ ਦੇ ਚੱਕਰ 'ਚ ਫਿਰ ਬੰਦਾ ਭੇਖ ਕਰਦਾ ਹੈ, ਅਡੰਬਰ ਕਰਦਾ ਹੈ, ਤੇ ਉਹਦਾ ਅਡੰਬਰ ਜਿਹੜਾ ਹੈ, ਉਹਦਾ ਭੇਖ ਜਿਹੜਾ ਹੈ, ਉਹਨੂੰ ਹੀ ਲੈ ਕੇ ਡੁੱਬ ਜਾਂਦਾ ਹੈ। ਗੌਤਮ ਬੁੱਧ, ਦੁਨੀਆ ਸਾਰੀ ਨੇ ਗੱਲਾਂ ਕੀਤੀਆਂ, ਸਾਰੇ ਨਗਰ ਨੇ ਗੱਲਾਂ ਕੀਤੀਆਂ। ਤੇ ਗੁਰਮੁਖ ਪਿਆਰਿਓ, ਗਏ ਦੋ ਸੀ, ਜਿੱਦਣ ਵਾਪਸੀ ਪਰਤੇ ਉਦਣ ਤਿੰਨ ਸੀ। ਜਿੱਦਣ ਗਏ ਸੀ ਉਦਣ ਦੋ ਨੇ ਗੇਰੂਏ ਪਹਿਨੇ ਹੋਏ ਸਨ, ਜਿੱਦਣ ਬਾਹਰ ਆਏ ਉਸ ਘਰ ਚੋਂ ਉਦਣ ਤਿੰਨਾਂ ਨੇ ਗੇਰੂਏ ਪਹਿਨੇ ਹੋਏ ਸਨ। ਤੀਜੀ ਉਹ ਸੀ ਜਿਹਨੂੰ ਸਾਰਾ ਪਿੰਡ ਭੰਡਦਾ ਸੀ। ਤੋ ਇਹਦਾ ਅਰਥ ਇਹ ਹੈ ਕਿ ਕੋਈ ਵੀ ਬੰਦਾ ਸਦਾ ਬੁਰਾ ਨਹੀਂ ਰਹਿੰਦਾ। ਕਿਸੇ ਦੇ ਪ੍ਰਤੀ ਆਪਣੇ ਮਨ 'ਚ ਇਹ ਭਾਵਨਾ ਨਾ ਬਣਾ ਕੇ ਰੱਖੋ ਕਿ ਬੰਦਾ ਐਵੇਂ ਦਾ ਹੀ ਹੈ ਬਸ। ਬਦਲਦਿਆਂ ਸਮਾਂ ਨਹੀਂ ਲੱਗਦਾ, ਤਬਦੀਲ ਹੁੰਦਿਆਂ ਸਮਾਂ ਨਹੀਂ ਲੱਗਦਾ। ਮਹਾਰਾਜ ਕਹਿੰਦੇ ਇੱਕ ਛਿਨ ਦੇ ਅੰਦਰ ਤਬਦੀਲੀ ਹੋ ਜਾਂਦੀ ਹੈ, ਇੱਕ ਛਿਨ ਦੇ ਅੰਦਰ ਬੰਦਾ ਬਦਲ ਜਾਂਦਾ ਹੈ, ਇੱਕ ਛਿਨ ਦੇ ਅੰਦਰ ਉਹਦਾ ਨਜ਼ਰੀਆ ਬਦਲ ਜਾਂਦਾ ਹੈ, ਦੇਖਣ ਦਾ ਢੰਗ ਬਦਲ ਜਾਂਦਾ, ਉਹਦੇ ਕਰਮ ਬਦਲ ਜਾਂਦੇ, ਉਹਦਾ ਕਿਰਦਾਰ ਬਦਲ ਜਾਂਦਾ, ਉਹਦਾ ਵਿਵਹਾਰ ਬਦਲ ਜਾਂਦਾ ਹੈ, ਇੱਕ ਛਿਨ ਹੀ ਲੱਗਦਾ ਹੈ ਬਸ। ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਬਦਲ ਜਾਂਦਾ ਹੈ। ਪਾਤਸ਼ਾਹ ਜੀ ਨੇ ਸਾਨੂੰ ਸਮਝ ਦਿੱਤੀ ਕਿ ਮਨ ਤੇ ਕੰਮ ਕਰਨਾ ਜ਼ਰੂਰੀ ਹੈ।